ਹਾਂਜੀ ਦੋਸਤੋ, ਜਿਵੇਂ ਆਪਾਂ ਪਿੱਛੇ ਸਰਸਾਹੀ ਕਿਵੇਂ ਬਣਦੀ ਆ, marle ਕਿਵੇਂ ਬਣਦਾ ਤੇ ਮੁਰੱਬਾ ਕਿਵੇਂ ਬਣਦਾ, ਇਹਦੀ ਵੀਡੀਓ ਆਪਾਂ ਨੇ ਪਹਿਲਾਂ ਪਾ ਦਿੱਤੀ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਵੀ kanal ਕਿਵੇਂ ਬਣਦੀ ਆ। ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੁੰਦਾ ਵੀ ਵੀਹ ਮਰਲਿਆਂ ਦੀ ਇੱਕ kanal ਹੁੰਦੀ ਆ, ਪਰ ਇਹ ਜਿਹੜੇ ਇੱਕ kanal ਆ, ਇਹ ਬਣਦੀ ਕਿਵੇਂ ਆ, ਇਹਦੇ ਵਿੱਚ ਕਿੰਨੀਆਂ ਕਰਮਾਂ ਹੁੰਦੀਆਂ ਨੇ ਜਾਂ ਕਿੰਨੇ ਇਹਦੇ ਵਿੱਚ marle ਹੁੰਦੇ ਨੇ, ਉਹ ਬਣਦੇ ਕਿਵੇਂ ਨੇ। ਉਹ ਹੁਣ ਆਪਾਂ ਇੱਥੇ ਗੱਲ ਕਰੋ, ਇੱਕ ਆਪਾਂ ਰਕਬਾ ਲਿਆ, ਇਹਦੀ ਅਠਾਰਾਂ ਕਰਮ ਲੰਬਾਈ ਲਈ ਆ ਆਪਾਂ ਨੇ, ਇਹਦੇ ਦਸ ਕਰਮ ਲਈ ਆ ਚੌੜਾਈ। ਜਦੋਂ ਆਪਾਂ ਇਹਨੂੰ ਨੀਚੇ ਆ ਕੇ ਇਹਨੂੰ ਮਲਟੀਪਲਾਈ ਕਰਾਂਗੇ ਤਾਂ ਸਾਡੇ ਲਈ ਵੀ ਟੋਟਲ ਏਰੀਆ ਬਣ ਗਿਆ ਇੱਕ ਸੌ ਅੱਸੀ ਵਰਗ ਕਰਮ ਦਾ, ਇੱਕ ਸੌ ਅੱਸੀ ਵਰਗ ਕਰਮ ਦਾ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਪਿਛਲੇ ਭਾਗ ਦੇ ਵਿੱਚ ਕਿ ਨੌ ਵਰਗ ਕਰਮ ਦਾ ਇੱਕ marle ਬਣਦਾ, ਨੌ ਵਰਗ ਕਰਮ ਦਾ ਇੱਕ marle ਬਣਦਾ। ਹੁਣ ਜਿਹੜੀਆਂ ਆਪਣੇ ਕੋਲ ਇੱਕ ਸੌ ਅੱਸੀ ਵਰਗ ਕਰਮ ਆਈਆਂ ਨੇ, ਤਾਂ ਇਹਨੂੰ ਨੌ ਵਰਗ ਕਰਮ ਤੇ ਆਪਾਂ ਡਿਵਾਈਡ ਕਰਕੇ ਆਪਣੇ ਕੋਲ ਟੋਟਲ ਕਿੰਨੇ ਆ ਗਏ? ਵੀਹ marle ਆ ਗਏ। ਹੁਣ ਨੀਚੇ ਆਵਾਂਗੇ ਆਪਾਂ ਤਾਂ ਆਪਣੇ ਕੋਲ ਟੋਟਲ ਨੀਚੇ ਆ ਕੇ ਵੀਹ ਮਰਲਿਆਂ ਦੀ ਇੱਕ kanal ਬਣ ਗਈ। ਤਾਂ ਆਪਾਂ ਦੂਜੇ ਲੋਟ ਵੀ ਕਹਿ ਸਕਦੇ ਹਾਂ ਵੀ ਇੱਕ kanal ਦੇ ਵਿੱਚ ਵੀਹ marle ਹੁੰਦੇ ਨੇ। ਤੇ ਬਸ ਤਕਰੀਬਨ ਏਕੜ ਦੀ ਹੋ ਰਹਿ ਗਈ। ਅਸੀਂ ਮੁਰੱਬੇ ਬਾਰੇ ਵੀ ਪਾ ਚੁੱਕੇ, kanal ਬਾਰੇ ਵੀ ਹੁਣ ਵੀਡੀਓ ਬਣਾ ਰਹੇ ਹਾਂ। marle ਤੇ ਸਰਸਾਹੀ ਬਾਰੇ ਵੀਡੀਓ ਅਸੀਂ ਨੇ ਪਹਿਲਾਂ ਹੀ ਪਾ ਦਿੱਤੀਆਂ, ਉਹ ਜੇਕਰ ਨਹੀਂ ਦੇਖੀਆਂ ਤਾਂ ਤੁਸੀਂ ਚੈਨਲ ਤੇ ਜਾ ਕੇ ਆਪਣੇ ਦੇਖ ਸਕਦੇ ਹੋ। ਕੋਈ ਤੁਹਾਡਾ ਹੋਰ ਕਮੈਂਟ ਆ, ਸੁਝਾਅ ਆ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਦੱਸੋ। ਦੋਸਤੋ, ਅਕਸਰ ਅਸੀਂ kanal ਤੇ ਮਰਲਿਆਂ ਦੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿਵੇਂ ਅਸੀਂ ਪਹਿਲਾਂ ਸਰਸਾਹੀ ਬਾਰੇ ਦੱਸਿਆ ਸੀ ਵੀ ਸਰਸਾਹੀ ਕਿਵੇਂ ਬਣਦੀ ਹੈ ਜਾਂ ਮੁਰੱਬਾ ਕਿਵੇਂ ਬਣਦਾ, ਅੱਜ ਆਪਾਂ ਗੱਲ ਕਰਾਂਗੇ ਕਿ marla ਕਿਵੇਂ ਬਣਦਾ। ਅਸੀਂ ਇੱਕ ਡਾਇਗਰਾਮ ਬਣਾਇਆ ਹੋਇਆ, ਇਹਦੀਆਂ ਅਸੀਂ ਤਿੰਨ ਕਰਮਾਂ ਲੰਬਾਈ ਦੀਆਂ ਲੈ ਲਈਆਂ, ਤਿੰਨ ਕਰਮਾਂ ਲੈ ਲਈਆਂ ਚੌੜਾਈ ਦੀਆਂ। ਆਪਣੇ ਕੋਲ ਟੋਟਲ ਨੌ ਵਰਗ ਕਰਮ ਆ ਗਿਆ। ਨੌ ਵਰਗ ਕਰਮ ਬਰਾਬਰ ਨੌ ਸਰਸਾਹੀ। ਜਿਵੇਂ ਆਪਾਂ ਪਹਿਲਾਂ ਗੱਲ ਕਰੀ ਹੈ ਕਿ ਇੱਕ ਵਰਗ ਕਰਮ ਇੱਕ ਸਰਸਾਹੀ ਦੇ ਬਰਾਬਰ ਹੁੰਦਾ, ਤਾਂ ਇੱਥੇ ਨੌ ਸਰਸਾਹੀਆਂ ਦਾ ਇੱਕ marla ਬਣ ਗਿਆ ਕਿ ਨੌ ਸਰਸਾਹੀ ਜਾਂ ਨੌ ਵਰਗ ਕਰਮ ਰਕਬੇ ਨੂੰ ਇੱਕ marla ਕਿਹਾ ਜਾਂਦਾ। ਸੋ ਇਹ ਦੋਸਤੋ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ ਤਾਂ ਸਾਨੂੰ ਕਮੈਂਟ ਤੇ ਸ਼ੇਅਰ ਸਾਡੀ ਵੀਡੀਓ ਜ਼ਰੂਰ ਕਰਿਆ ਕਰੋ। ਬਾਕੀ ਕੋਈ ਤੁਹਾਡਾ ਹੋਰ ਸੁਝਾਅ ਆ ਤੇ ਹੋਰ ਕੋਈ ਟੌਪਿਕ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਉਹ ਵੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਜਿਹੜੀਆਂ ਵੀਡੀਓ ਹੋਰ ਰਹਿ ਗਈਆਂ, ਜਿਵੇਂ kanal ਤੇ ਏਕੜ ਦੀ ਰਹਿ ਗਈ, ਤਾਂ ਉਹ ਆਪਾਂ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ। ਤਾਂ ਅਸੀਂ ਮੁਰੱਬੇ ਬਾਰੇ ਪਹਿਲਾਂ ਹੀ ਤੁਹਾਨੂੰ ਜਾਣਕਾਰੀ ਦੇ ਦਿੱਤੀ। So thank you so much. ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਬਿਸਵਿਆਂ ਤੋਂ marle ਕਿਵੇਂ ਬਣਦੇ ਨੇ। ਇੱਥੇ ਬਿਸਵੇ ਲਿਖੇ ਨੇ ਪੰਜ ਬਟਾ ਤਿੰਨ। ਔਰ ਇਹ ਤੁਹਾਡੇ ਕੋਲ ਕਿੰਨੇ ਵੀ ਮਰਜ਼ੀ ਬਿਸਵੇ ਹੋਣ, ਉਹਨੂੰ ਤੁਸੀਂ ਸਕਿੰਟਾਂ ਦੇ ਵਿੱਚ marle ਬਣਾ ਦੋਗੇ। ਜਿਵੇਂ ਅਸੀਂ ਨੇ ਲਿਖ ਲਿਆ ਵੀ ਸਾਡੇ ਕੋਲ ਬਾਰਾਂ ਬਿਸਵੇ ਨੇ, ਬਾਰਾਂ ਬਿਸਵਿਆਂ ਦੇ ਕਿੰਨੇ marle ਬਣਨਗੇ। ਇਹਨੂੰ ਚਾਹੇ ਤੁਸੀਂ ਡਾਇਰੈਕਟ ਕੱਟ ਲਓ, ਚਾਹੇ ਤੁਸੀਂ ਇਹਨੂੰ ਮਲਟੀਪਲਾਈ ਕਰਕੇ ਉਹਨੂੰ ਤਿੰਨ ਤੇ ਡਿਵਾਈਡ ਕਰ ਦਿਓ। ਉਹ ਜਿਵੇਂ ਵੀ ਤੁਹਾਡੀ ਇੱਛਾ ਉਵੇਂ ਤੁਸੀਂ ਕਰ ਸਕਦੇ ਹੋ। ਦੋਨੇ ਤਰ੍ਹਾਂ ਆਨਸਰ ਆ ਜਾਏਗਾ। ਚਾਹੇ ਇਹਨੂੰ ਮਲਟੀਪਲਾਈ ਕਰ ਦਿਓ, ਇੱਧਰ ਤਿੰਨ ਤੇ ਵੰਡ ਦਿਓ, ਚਾਹੇ ਇਹਨੂੰ ਕੱਟ ਦਿਓ।
ਜਿਵੇਂ ਅਸੀਂ ਨੇ ਨੀਚੇ ਲਿਖਿਆ ਸੱਠ, ਸੱਠ ਨੂੰ ਤਿੰਨ ਤੇ ਕੱਟ ਕੇ ਵੀਹ ਆ ਗਿਆ, ਵੀਹ ਨੂੰ ਪੰਜ ਨਾਲ ਗੁਣਾ ਕਰਤੇ ਸਾਡੇ ਲਈ ਸੌ marle ਆ ਗਿਆ। ਨੀਚੇ ਬਹੱਤਰ ਬਿਸਵੇ ਨੇ, ਇਹਨੂੰ ਚਾਹੀਏ ਅਸੀਂ ਪੰਜ ਨਾਲ ਮਲਟੀਪਲਾਈ ਕਰ ਲਈਏ ਤਾਂ ਵੀ ਇੱਕ ਸੌ ਵੀਹ marle ਆ ਜਾਣਗੇ। ਹੁਣ ਅਸੀਂ ਇਹਨੂੰ ਬਹੱਤਰ ਨੂੰ ਤਿੰਨ ਤੇ ਕੱਟ ਤਾਂ ਸਾਡੇ ਲਈ ਚੌਵੀ ਆ ਗਿਆ, ਚੌਵੀ ਨੂੰ ਪੰਜ ਨਾਲ ਗੁਣਾ ਕਰੀ ਤਾਂ ਸਾਡੇ ਲਈ ਇੱਕ ਸੌ ਵੀਹ marle ਆ ਗਏ। ਸੋ ਐਂ ਕਰਕੇ ਤੁਸੀਂ ਸਕਿੰਟਾਂ ਦੇ ਵਿੱਚ ਵਿਸਵੇ ਕੱਢੋਗੇ ਤੇ ਸਕਿੰਟਾਂ ਦੇ ਵਿੱਚ ਹੀ ਤੁਸੀਂ ਕੱਢੋਗੇ marle. ਸੋ ਹੋਰ ਤੁਸੀਂ ਕਿਸੇ ਵਿਸ਼ੇ ਤੇ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਉਹ ਵੀ ਕਮੈਂਟਾਂ ਦੇ ਵਿੱਚ ਕਮੈਂਟ ਕਰੋ। ਸੋ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਸਾਡੀਆਂ ਵੀਡੀਓ ਵੱਡੀਆਂ ਤੇ ਛੋਟੀਆਂ ਕਿੱਦਾਂ ਲੱਗਦੀਆਂ ਨੇ ਉਹ ਵੀ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਰਸਾਹੀ ਦੀ ਵੀ ਸਰਸਾਹੀ ਕਿਵੇਂ ਬਣਦੀ ਆ ਤੇ ਇਹਦੇ ਵਿੱਚ ਕਿੰਨੀਆਂ ਕਰਮਾਂ ਹੁੰਦੀਆਂ ਨੇ। ਤਾਂ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ kanal ਮਰਲਿਆਂ ਵਿੱਚ ਪੈਮਾਇਸ਼ ਦੀ ਮੁੱਢਲੀ ਇਕਾਈ ਨੂੰ, ਜਿਹੜੀ kanal ਤੇ ਮਰਲਿਆਂ ਦੀ ਪੈਮਾਇਸ਼ ਜਦੋਂ ਆਪਾਂ ਕਰਦੇ ਹਾਂ, ਜਿਹੜੀ ਇਹਦੀ ਸਭ ਤੋਂ ਮੁੱਢਲੀ ਇਕਾਈ ਆ ਉਹਨੂੰ ਸਰਸਾਹੀ ਕਿਹਾ ਜਾਂਦਾ। ਤੇ ਇੱਕ ਵਰਗ ਕਰਮ ਦਾ ਦੂਜਾ ਨਾਂ ਵੀ ਸਰਸਾਹੀ ਆ। ਹੁਣ ਜਿਵੇਂ ਆਪਾਂ ਇੱਥੇ ਇੱਕ ਡਾਇਗਰਾਮ ਬਣਾਇਆ ਹੋਇਆ, ਤੁਸੀਂ ਦੇਖ ਹੀ ਰਹੇ ਹੋ, ਤਾਂ ਕਰਮ ਨੂੰ ਤੇ ਕਰਮ ਨਾਲ ਮਲਟੀਪਲਾਈ ਕਰਾਂਗੇ ਤਾਂ ਇੱਕ ਵਰਗ ਕਰਮ ਆਉਂਦਾ। ਇੱਕ ਵਰਗ ਕਰਮ ਇੱਕ ਸਰਸਾਹੀ ਦੇ ਬਰਾਬਰ ਹੁੰਦਾ। ਤਾਂ ਸਭ ਤੋਂ ਪਹਿਲਾਂ ਆਪਣੀ ਇਹ ਇਕਾਈ ਆਉਂਦੀ ਆ ਜਦੋਂ ਆਪਾਂ kanal ਤੇ ਮਰਲਿਆਂ ਦੀ ਪੈਮਾਇਸ਼ ਕਰਦੇ ਆ। ਤਾਂ ਇਹਦੇ ਵਿੱਚ ਹੁਣ ਆਪਾਂ ਵਨ ਬਾਈ ਵਨ ਸਾਰੇ, ਜਿਵੇਂ ਅੱਗੇ marle ਹੋ ਗਿਆ, ਏਕੜ ਹੋ ਗਿਆ ਤੇ kanal ਵੀ ਕਿਵੇਂ ਬਣਦੇ, ਜਿਵੇਂ ਅਸੀਂ ਪਹਿਲਾਂ ਮੁਰੱਬੇ ਬਾਰੇ ਜਾਣਕਾਰੀ ਦਿੱਤੀ ਆ, ਅਸੀਂ ਸਾਰਿਆਂ ਦੇ ਅਸੀਂ ਹਰੇਕ ਮਤਲਬ ਜੋ ਆਪਣੇ ਮਿਣਤੀ ਕਰਨ ਵਾਲੇ ਸ਼ਬਦ ਨੇ, ਪੈਮਾਇਸ਼ ਕਰਨ ਵਾਲੇ ਸ਼ਬਦ ਨੇ, ਉਹਦਾ ਇੱਕ ਡਾਇਗਰਾਮ ਬਣਾ ਕੇ ਵਨ ਬਾਈ ਵਨ ਸਾਰੀਆਂ ਵੀਡੀਓ ਲੈ ਕੇ ਆਵਾਂਗੇ। ਸੋ ਵੀਡੀਓ ਵਧੀਆ ਲੱਗੀ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you so much. ਵਿਸਵਾਸੀ ਕਿਵੇਂ ਬਣਦੀ ਹੈ? ਇੱਕ ਤੁਸੀਂ ਇੱਥੇ ਡਾਇਗਰਾਮ ਦੇਖ ਹੀ ਰਹੇ ਹੋ, ਜਦੋਂ ਨੂੰ ਆਪਾਂ ਅੱਗੇ ਇੱਕ ਕਰਮ ਨੂੰ ਤੇ ਇੱਕ ਕਰਮ ਦੇ ਨਾਲ ਮਲਟੀਪਲਾਈ ਕਰਕੇ ਤਾਂ ਸਾਡੇ ਲਵੇ ਇੱਕ ਵਰਗ ਕਰਮ ਆ ਗਿਆ। ਇੱਕ ਵਰਗ ਕਰਮ ਬਰਾਬਰ ਇੱਕ ਵਿਸਵਾਸੀ ਦੇ ਹੁੰਦਾ। ਜਿਵੇਂ ਅਸੀਂ ਨੇ ਪਹਿਲਾਂ ਤੁਹਾਨੂੰ ਦੱਸਿਆ ਵੀ ਜਿਹੜੀ ਵਿੱਘੇ ਵਿਸਵਿਆਂ ਵਿੱਚ ਪੈਮਾਇਸ਼ ਦੀ ਮੁੱਢਲੀ ਇਕਾਈ ਨੂੰ ਵਿਸਵਾਸੀ ਕਿਹਾ ਜਾਂਦਾ। ਇੱਕ ਵਰਗ ਕਰਮ ਦਾ ਦੂਜਾ ਨਾਂ ਵਿਸਵਾਸੀ ਆ। ਹਾਂਜੀ, ਵਿਸਵਾ ਕਿਵੇਂ ਬਣਦਾ, ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ। ਤਾਂ ਵੀਹ ਵਰਗ ਕਰਮ ਜਾਂ ਵੀਹ ਵਿਸਵਾਸੀਆਂ ਨੂੰ ਇੱਕ ਵਿਸਵਾ ਕਿਹਾ ਜਾਂਦਾ, ਜਾਂ ਅਸੀਂ ਇਹ ਕਹਿ ਲਈਏ ਵੀ ਇੱਕ ਵਿਸਵੇ ਦੇ ਵਿੱਚ ਕਿੰਨੀਆਂ ਵਰਗ ਕਰਮਾਂ ਹੁੰਦੀਆਂ ਨੇ। ਤਾਂ ਇੱਕ ਵਿਸਵੇ ਦੇ ਵਿੱਚ ਵੀਹ ਵਰਗ ਕਰਮਾਂ ਹੁੰਦੀਆਂ ਨੇ। ਤੁਸੀਂ ਇੱਕ ਡਾਇਗਰਾਮ ਦੇਖ ਹੀ ਰਹੇ ਹੋ, ਅਸੀਂ ਉਹਦੀ ਲੰਬਾਈ ਪੰਜ ਕਰਮ ਲਈ ਆ ਤੇ ਚੌੜਾਈ ਉਹਦੀ ਚਾਰ ਕਰਮ ਲਈ ਆ। ਤਾਂ ਨੀਚੇ ਆ ਕੇ ਆਪਾਂ ਇਹਨਾਂ ਨੂੰ ਜਦੋਂ ਮਲਟੀਪਲਾਈ ਕਰਾਂਗੇ ਪੰਜ ਕਰਮ ਤੇ ਚਾਰ ਕਰਮ, ਤਾਂ ਸਾਡੇ ਲਈ ਟੋਟਲ ਵੀਹ ਵਰਗ ਕਰਮ ਬਣ ਗਿਆ। ਚਾਹੇ ਇਹਨੂੰ ਅਸੀਂ ਵੀਹ ਵਿਸਵਾਸੀਆਂ ਕਹਿ ਲਈਏ, ਚਾਹੇ ਅਸੀਂ ਇਹਨੂੰ ਕਹਿ ਲਈਏ ਵੀਹ ਵਰਗ ਕਰਮ, ਤਾਂ ਅਸੀਂ ਇਹਦਾ ਆਨਸਰ ਸਾਡਾ ਇਹੀ ਆਊਗਾ ਵੀ ਇੱਕ ਵਿਸਵੇ ਦੇ ਵਿੱਚ ਕਿੰਨੀਆਂ ਵਿਸਵਾਸੀਆਂ ਹੁੰਦੀਆਂ ਨੇ। ਤਾਂ ਸਾਡੇ ਕੋਲ ਇੱਕ ਵਿਸਵੇ ਦੇ ਵਿੱਚ ਟੋਟਲ ਵੀਹ ਵਿਸਵਾਸੀਆਂ ਹੁੰਦੀਆਂ ਨੇ। ਆਪਾਂ ਵੀ ਬਿੱਘਾ ਕਿਵੇਂ ਬਣਦਾ? ਇੱਕ ਬਿੱਘੇ ਵਿੱਚ ਕਿੰਨੇ ਵਿਸਵੇ ਹੁੰਦੇ ਨੇ ਜਾਂ ਕਿੰਨੀਆਂ ਵਿਸਵਾਸੀਆਂ ਹੁੰਦੀਆਂ ਨੇ, ਇਹ ਤੁਸੀਂ ਇੱਕ ਡਾਇਗਰਾਮ ਦੇ ਜ਼ਰੀਏ ਦੇਖੋਗੇ ਸਾਰਾ ਕੁਝ। ਤਾਂ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਵੀਹ ਵਿਸਵਿਆਂ ਨੂੰ ਵੀਹ ਵਿਸਵਿਆਂ ਨੂੰ ਇੱਕ ਬਿੱਘਾ ਕਿਹਾ ਜਾਂਦਾ। ਇਹਨੂੰ ਆਪਾਂ ਕੱਢਾਂਗੇ ਕਿਵੇਂ? ਇੱਥੇ ਤੋਂ ਪਤਾ ਸਾਰੇ ਜਾਣਦੇ ਨੇ ਤਕਰੀਬਨ। ਆਪਾਂ ਇੱਥੇ ਇੱਕ ਡਾਇਗਰਾਮ ਤੁਸੀਂ ਦੇਖ ਰਹੇ ਹੋ, ਇਹਦੀ ਲੰਬਾਈ ਚੌੜਾਈ ਆਪਾਂ ਵੀਹ ਕਰਮਾਂ ਦੀ ਲੰਬਾਈ ਲਈ ਹੈ, ਵੀਹ ਦੀ ਚੌੜਾਈ ਲਈ ਹੈ। ਹੇਠਾਂ ਉਸ ਤੋਂ ਆ ਕੇ ਅੱਗੇ ਆਪਾਂ ਇਹਨਾਂ ਨੂੰ ਮਲਟੀਪਲਾਈ ਕਰਾਂਗੇ ਆਪਸ ਵਿੱਚ। ਇਹਨਾਂ ਨੂੰ ਜਦੋਂ ਗੁਣਾ ਕਰ ਲਿਆ ਤਾਂ ਆਪਣੇ ਕੋਲ ਟੋਟਲ ਚਾਰ ਸੌ ਵਰਗ ਕਰਮ ਆ ਗਿਆ। ਜਦੋਂ ਇਹਨੂੰ ਮਲਟੀਪਲਾਈ ਕਰਿਆ ਤਾਂ ਵੀਹ ਨੂੰ ਤੇ ਵੀਹ ਦੇ ਨਾਲ ਆਪਣੇ ਕੋਲ ਚਾਰ ਸੌ ਵਰਗ ਕਰਮ ਆ ਗਿਆ। ਉਸ ਤੋਂ ਬਾਅਦ ਚਾਹੇ ਆਪਾਂ ਇਹਨੂੰ ਚਾਰ ਸੌ ਵਰਗ ਕਰਮ ਕਹਿ ਦਈਏ, ਚਾਹੇ ਇਹਨੂੰ ਕਹਿ ਦਈਏ ਵੀ ਆਪਾਂ ਚਾਰ ਸੌ ਵਿਸਵਾਸੀਆਂ। ਵਿਸਵਾਸੀ ਬਾਰੇ ਅਸੀਂ ਪਹਿਲਾਂ ਦੱਸਿਆ ਹੋਇਆ, ਉਹ ਵੀਡੀਓ ਤੁਸੀਂ ਦੇਖੋਗੇ। ਤਾਂ ਇੱਕ ਵਿਸਵੇ ਦੇ ਵਿੱਚ ਕਿੰਨੀਆਂ ਵਿਸਵਾਸੀਆਂ ਹੁੰਦੀਆਂ ਨੇ? ਇੱਕ ਵਿਸਵੇ ਦੇ ਵਿੱਚ ਵੀਹ ਵਿਸਵਾਸੀਆਂ ਹੁੰਦੀਆਂ ਨੇ। ਇੱਥੇ ਚਾਹੇ ਆਪਾਂ ਚਾਰ ਸੌ ਵਿਸਵਾਸੀਆਂ ਦੀ ਗੱਲ ਕਰੀਏ ਜਾਂ ਚਾਰ ਸੌ ਵਰਗ ਕਰਮ ਦੀ ਗੱਲ ਕਰੀਏ। ਸੋ ਜਦੋਂ ਆਪਾਂ ਨੀਚੇ ਆਵਾਂਗੇ ਤਾਂ ਚਾਰ ਸੌ ਵਿਸਵਾਸੀਆਂ ਨੂੰ ਵੀਹ ਵਿਸਵਾਸੀਆਂ ਤੇ ਜਦੋਂ ਡਿਵਾਈਡ ਕਰੇ ਤਾਂ ਆਪਣੇ ਲਵੇ ਵੀਹ ਵਿਸਵੇ ਆ ਗਏ ਇੱਕ ਬਿੱਘੇ ਦੇ ਵਿੱਚ। ਹੁਣ ਆਪਾਂ ਨੂੰ ਈਜ਼ੀਲੀ ਤੌਰ ਤੇ ਜੇ ਕੋਈ ਬੰਦਾ ਪੁੱਛੇ ਤਾਂ ਆਪਾਂ ਕਹਿ ਸਕਦੇ ਹਾਂ ਵੀ ਇੱਕ ਬਿੱਘੇ ਦੇ ਵਿੱਚ ਵੀਹ ਵਿਸਵੇ ਹੁੰਦੇ ਨੇ ਜਾਂ ਚਾਰ ਸੌ ਉਹਦੇ ਵਿੱਚ ਵਿਸਵਾਸੀਆਂ ਹੁੰਦੀਆਂ ਨੇ। ਸੋ ਜਾਣਕਾਰੀ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਕੋਈ ਹੋਰ ਕਿਸੇ ਵਿਸ਼ੇ ਤੇ ਜਾਣਕਾਰੀ ਚਾਹੁੰਦੇ ਹੋ ਤਾਂ ਸਾਨੂੰ ਉਹ ਵੀ ਕਮੈਂਟ ਕਰਿਆ ਕਰੋ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਵੀ ਏਕੜ ਕਿਵੇਂ ਬਣਦਾ। ਅੱਠ kanal ਰਕਬੇ ਨੂੰ ਏਕੜ ਕਿਹਾ ਜਾਂਦਾ, ਇਹ ਤਾਂ ਸਾਰਿਆਂ ਨੂੰ ਪਹਿਲਾਂ ਤੋਂ ਪਤਾ, ਪਰ ਅਸੀਂ ਇਸ ਤੋਂ ਪਹਿਲਾਂ ਮੁਰੱਬਾ ਕਿਵੇਂ ਬਣਦਾ, kanal ਕਿਵੇਂ ਬਣਦੀ ਆ, marle ਕਿਵੇਂ ਬਣਦਾ, ਸਰਸਾਹੀ ਕਿਵੇਂ ਬਣਦੀ ਆ, ਇਹਦੀਆਂ ਵੀਡੀਓ ਅਸੀਂ ਪਹਿਲਾਂ ਹੀ ਪਾ ਚੁੱਕੇ। ਅੱਜ ਆਪਾਂ ਗੱਲ ਕਰਾਂਗੇ ਵੀ ਏਕੜ ਕਿਵੇਂ ਬਣਦਾ। ਜਿਵੇਂ ਤੁਸੀਂ ਇੱਥੇ ਦੇਖ ਹੀ ਰਹੇ ਹੋ, ਆਪਣੇ ਛੱਤੀ ਚਾਲੀ ਦੇ ਜਿਹੜਾ ਸਾਡਾ ਪੂਰਾ ਵਾਹਨ ਵਾਹਣ ਹੁੰਦਾ ਜਾਂ ਸਾਡੀ ਵਾਹੀ ਹੁੰਦੀ ਆ, ਉਹਨੂੰ ਅਸੀਂ ਇੱਕ ਏਕੜ ਬੋਲਦੇ ਹਾਂ। ਤਾਂ ਅੱਗੇ ਜਦੋਂ ਛੱਤੀ ਚਾਲੀ ਨੂੰ ਆਪਾਂ ਮਲਟੀਪਲਾਈ ਕਰਾਂਗੇ ਤਾਂ ਸਾਡੇ ਲਵੇ ਟੋਟਲ ਚੌਦਾਂ ਸੌ ਚਾਲੀ ਕਰਮਾਂ ਆ ਜਾਣਗੀਆਂ। ਤਾਂ ਚੌਦਾਂ ਸੌ ਚਾਲੀ ਕਰਮਾਂ ਆ ਗਈਆਂ ਤਾਂ ਨੌ ਵਰਗ ਕਰਮ ਦਾ ਇੱਕ marle ਬਣਦਾ, ਇਹ ਅਸੀਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ। ਤੇ ਜਦੋਂ ਆਪਾਂ ਚੌਦਾਂ ਸੌ ਚਾਲੀ ਕਰਮਾਂ ਨੂੰ ਨੌ ਤੇ ਵੰਡਾਂਗੇ ਤਾਂ ਨੌ ਵਰਗ ਕਰਮਾਂ ਤੇ ਡਿਵਾਈਡ ਕਰਾਂਗੇ ਤਾਂ ਸਾਡੇ ਲਈ ਇੱਕ ਸੌ ਸੱਠ marle ਆ ਗਏ। ਇਹ ਆਪਾਂ ਨੂੰ ਪਹਿਲਾਂ ਤੋਂ ਹੀ ਪਤਾ ਕਿ ਵੀਹ ਮਰਲਿਆਂ ਦੀ ਇੱਕ kanal ਹੁੰਦੀ ਆ। ਤਾਂ ਜਦੋਂ ਅਸੀਂ ਇੱਕ ਸੌ ਸੱਠ ਮਰਲਿਆਂ ਦੇ ਵਿੱਚ ਕਨਾਲਾਂ ਕੱਢਣੀਆਂ ਨੇ ਤਾਂ ਅਸੀਂ ਵੀਹ ਤੇ ਡਿਵਾਈਡ ਕਰਾਂਗੇ, ਤਾਂ ਵੀਹ ਤੇ ਡਿਵਾਈਡ ਕੀਤਾ ਜਾਊਗਾ। ਇੱਕ ਸੌ ਸੱਠ ਮਰਲਿਆਂ ਨੂੰ ਵੀਹ ਤੇ ਡਿਵਾਈਡ ਕਰਕੇ ਤਾਂ ਸਾਡੇ ਲਵੇ ਅੱਠ kanal ਆ ਗਿਆ। ਤਾਂ ਅੱਠ kanal ਦਾ ਇੱਕ ਏਕੜ ਹੁੰਦਾ। ਤਾਂ ਹੁਣ ਅਸੀਂ ਇੱਕ ਏਕੜ ਦੇ ਵਿੱਚ ਕਿੰਨੀਆਂ ਕਨਾਲਾਂ ਨੇ, ਇਹ ਵੀ ਅਸੀਂ ਕਹਿ ਸਕਦੇ ਹਾਂ ਵੀ ਇੱਕ ਏਕੜ ਦੇ ਵਿੱਚ ਅੱਠ ਕਨਾਲਾਂ ਹੁੰਦੀਆਂ ਨੇ। ਸੋ ਇਹ ਜਾਣਕਾਰੀ ਕਿਵੇਂ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਹੋਰ ਕੋਈ ਵੀਡੀਓ ਨਵੀਂ ਚਾਹੁੰਦੇ ਤਾਂ ਸਾਨੂੰ ਉਹ ਵੀ ਕਮੈਂਟ ਕਰਿਓ। ਧੰਨਵਾਦ ਜੀ। ਤੁਸੀਂ ਮਰਲਿਆਂ ਤੋਂ ਵਿਸਵੇ ਸਕਿੰਟਾਂ ਦੇ ਵਿੱਚ ਬਣਾਓਗੇ, ਬਿਲਕੁਲ ਹੀ ਸਕਿੰਟਾਂ ਦੀ ਕੰਮ ਆ। ਜਿੰਨੇ ਮਰਜ਼ੀ ਤੁਹਾਡੇ ਲਈ marle ਆ ਜਾਣ, ਉਹਨੂੰ ਵਿਸਵੇ ਬਣਾਉਣ ਨੂੰ ਅੱਜ ਤੋਂ ਬਾਅਦ ਟਾਈਮ ਨਹੀਂ ਲੱਗੂਗਾ ਜੇ ਤੁਸੀਂ ਇਸ ਮੈਥਡ ਨੂੰ ਧਿਆਨ ਦੇ ਨਾਲ ਕਰ ਰਹੇ ਹੋ। ਮੈਥਡ ਵੀ ਕੋਈ ਬਹੁਤਾ ਔਖਾ ਨਹੀਂ ਹੈਗਾ, ਬਿਲਕੁਲ ਸਿੱਧਾ ਜਿਹਾ ਸੌਖਾ ਜਿਹਾ। ਇੱਥੇ ਤੁਸੀਂ marle ਲਿਖ ਲਓ, ਜਿੰਨੇ ਵੀ ਮਰਲਿਆਂ ਦੀ ਗੱਲ ਆ, ਤੁਹਾਡਾ ਪਲਾਟ ਆ, ਕੁਛ ਵੀ ਆ, ਤੇ ਉਹਨੂੰ ਤਿੰਨ ਬਟਾ ਪੰਜ ਦੇ ਨਾਲ ਮਲਟੀਪਲਾਈ ਕਰਕੇ ਜੇ ਉਹਨੂੰ ਪੰਜ ਤੇ ਡਿਵਾਈਡ ਕਰ ਦਿਓ। ਹੁਣ ਜਿਵੇਂ ਅਸੀਂ ਇੱਕ ਸੌ ਸੱਠ marle ਲਏ ਨੇ, ਇਹਨੂੰ ਇੱਕ ਸੌ ਸੱਠ ਨੂੰ ਪੰਜ ਤੇ ਕੱਟਤਾ, ਸਾਡੇ ਲਵੇ ਬੱਤੀ ਆ ਗਿਆ। ਬੱਤੀ ਨੂੰ ਤਿੰਨ ਨਾਲ ਮਲਟੀਪਲਾਈ ਕਰਿਆ ਤਾਂ ਛਿਆਨਵੇਂ ਬਿਸਵੇ ਸਾਡੇ ਲਵੇ ਆ ਗਿਆ। ਜੇ ਆਪਾਂ ਨੀਚੇ ਗੱਲ ਕਰੀਏ, ਪੈਂਤੀ ਹੈਗਾ, ਪੈਂਤੀ ਨੂੰ ਜੇ ਤੁਸੀਂ ਤਿੰਨ ਨਾਲ ਗੁਣਾ ਕਰ ਦਿਓ, ਉਹਨੂੰ ਪੰਜ ਦੇ ਵੰਡ ਦਿਓ। ਜੇ ਕੋਈ ਸੌਖਾ ਕੱਟਦਾ, ਉਹਨੂੰ ਸੌਖਾ ਕੱਟ ਕੇ ਤੇ ਉਹਨੂੰ ਤਿੰਨ ਨਾਲ ਮਲਟੀਪਲਾਈ ਕਰ ਦਿਓ। ਜੇ ਕੋਈ ਨਹੀਂ ਕੱਟ ਰਿਹਾ ਤਾਂ ਉਹਨੂੰ ਪੈਂ ਉਰੇ ਮੰਨ ਲਓ ਕੋਈ ਵੱਡੀ ਆ, ਮੰਨ ਲਓ ਚਾਰ ਸੌ ਬੱਤੀ ਆ, ਉਹ ਕੱਟ ਵੀ ਸਕਦਾ, ਨਹੀਂ ਵੀ ਕੱਟ ਸਕਦਾ, ਤਾਂ ਉਹਨੂੰ ਚਾਰ ਸੌ ਬੱਤੀ ਨੂੰ ਤਿੰਨ ਨਾਲ ਮਲਟੀਪਲਾਈ ਕਰਕੇ ਉਹਨੂੰ ਪੰਜ ਤੇ ਡਿਵਾਈਡ ਕਰ ਦਿਓ, ਤੁਹਾਡੇ ਲਵੇ ਵਿਸਵੇ ਆ ਜਾਣਗੇ। ਆਪਾਂ ਇੱਕ ਸੌ ਚਾਲੀ ਲਿਆ ਨੀਚੇ ਵੀ ਸਾਡੇ ਲਵੇ ਇੱਕ ਸੌ ਚਾਲੀ marle ਨੇ। ਇੱਕ ਸੌ ਚਾਲੀ ਨੂੰ ਅਸੀਂ ਪੰਜ ਤੇ ਕੱਟ ਕੇ ਅਠਾਈ ਆ ਗਿਆ, ਅਠਾਈ ਨੂੰ ਤਿੰਨ ਨਾਲ ਗੁਣਾ ਕਰਿਆ, ਚੁਰਾਸੀ ਆ ਗਿਆ। ਸੋ ਸਾਡੇ ਲਵੇ ਚੁਰਾਸੀ ਵਿਸਵੇ ਆ ਗਿਆ। ਐਂ ਕਰਕੇ ਜਿੰਨੇ ਤੁਸੀਂ marle, ਜਿੱਡੀ ਵੀ ਮਰਜ਼ੀ ਤੁਹਾਡੇ ਲਵੇ marle ਆ ਜਾਣ, ਉਹਨੂੰ ਸਕਿੰਟਾਂ ਦੇ ਵਿੱਚ ਤੁਸੀਂ ਵਿਸਵਿਆਂ ਦੇ ਵਿੱਚ ਵੰਡ ਦੋਗੇ। ਸੋ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ। ਸਾਡੀਆਂ ਵੀਡੀਓ ਸਾਰੀਆਂ ਵੱਡੀਆਂ ਤੇ ਛੋਟੀਆਂ ਕਿਵੇਂ ਲੱਗਦੀਆਂ ਨੇ, ਉਹ ਵੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ ਬਹੁਤ ਬਹੁਤ।